ਦੋਸਤੋ, ਜਿਹੜੀ ਤੁਸੀਂ ਜਗ੍ਹਾ ਦੇਖ ਰਹੇ ਹੋ ਜੀ, ਇਹ ਇੱਕ ਖੰਡਰ ਜਗ੍ਹਾ ਹੈ। ਇੱਥੇ ਕਿਵੇਂ ਭੂਤਾਂ ਦਾ, ਲੋਕ ਕਹਿੰਦੇ ਭੂਤਾਂ ਦੀ ਜਗ੍ਹਾ ਜੀ, ਭੂਤਾਂ ਨੇ ਇਹ ਜਗ੍ਹਾ ਤੇ ਕਬਜ਼ਾ ਕੀਤਾ। ਤੇ ਹੁਣ ਇਹ ਬੰਦਾ ਕਹਿੰਦੇ, ਇਹ ਵੀ ਗੱਲਾਂ ਆਈਆਂ, ਵੀਡੀਓ ਆਈਆਂ ਵੀ ਇੱਥੇ ਆਪਾਂ ਰਾਤ ਨੂੰ ਆ ਨਹੀਂ ਸਕਦੇ ਤੇ ਭੂਤਾਂ ਬੰਦੇ ਨੂੰ ਬਹੁਤ ਤੰਗ ਕਰਦੀਆਂ। ਇਹ ਜਿਹੜੇ ਲੋਕ ਸੀਗੇ ਰਾਤੋਂ ਰਾਤ ਪਿੰਡ ਛੱਡ ਕੇ ਚਲੇ ਗਏ ਹੈ, ਇਹ ਬਿਲਕੁਲ ਸੱਚ ਹੈ, ਕਿਉਂਕਿ ਇੱਥੋਂ ਦੇ ਲੋਕਾਂ ਨੇ, ਹਿੰਦੂ ਪਰਿਵਾਰ ਦੇ ਲੋਕ ਸੀ ਜਿਹੜੇ, ਉਹ ਕਹਿੰਦੇ ਵੀ ਇਹ ਪਿੰਡ ਛੱਡ ਕੇ ਰਾਤੋਂ ਰਾਤ ਚਲੇ ਗਏ ਸੀ। ਰਾਜੇ ਨੇ ਪਿੰਡ ਦੇ ਲੋਕਾਂ ਨੂੰ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ। ਇੱਥੇ ਸੌ, ਦੋ ਸੌ, ਤਿੰਨ ਸੌ, ਚਾਰ ਸੌ, ਪੰਜ ਸੌ ਨਹੀਂ, ਇੱਥੇ ਹਜ਼ਾਰਾਂ ਦੇ ਵਿੱਚ ਘਰ ਹੈ। ਜਿਹੜੇ ਤੁਸੀਂ ਘਰ ਦੇਖ ਰਹੇ ਹੋ, ਇਹ ਹਿੰਦੂ ਪਰਿਵਾਰਾਂ ਦੇ ਘਰ ਸੀਗੇ ਜੀ, ਤੇ ਘਰ ਬਿਲਕੁਲ ਖੰਡਰ ਹੋ ਚੁੱਕਿਆ ਹੈ, ਇਹ ਪਿੰਡ ਉੱਜੜ ਚੁੱਕਿਆ ਹੈ। ਤੇ ਇਹ ਜਿਹੜੇ ਇੱਥੋਂ ਦੇ ਪਰਿਵਾਰ ਸੀ ਰਾਤੋਂ ਰਾਤ ਕਿੱਥੇ ਚਲੇ ਗਏ, ਹਜੇ ਤੱਕ ਮਤਲਬ ਇਹ ਚੀਜ਼ ਦੀ ਕਿਸੇ ਨੂੰ ਕੋਈ ਜਾਣਕਾਰੀ ਨਹੀਂ, ਕਿਸੇ ਨੂੰ ਇਹ ਚੀਜ਼ ਦਾ ਕੋਈ ਸੁਰਾਗ ਨਹੀਂ ਮਿਲਿਆ ਵੀ ਕਿੱਥੇ ਚਲੇ ਗਏ ਹੈ। ਬਾਈ ਜੀ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਬਹੁਤ ਵਧੀਆ ਬਾਈ ਜੀ।
ਹੋਰ ਬਾਈ, ਘੁੰਮਣ ਆਏ ਇੱਥੇ?
ਹਾਂਜੀ, ਘੁੰਮਣ ਆਏ ਆ ਜੀ। ਜੈਸਲਮੇਰ ਬਹੁਤ ਵਧੀਆ ਜਗ੍ਹਾ ਘੁੰਮਣ ਵਾਸਤੇ।
ਠੀਕ ਹੈ ਜੀ। ਕਿੱਥੋਂ ਆਏ ਹੋ ਬਾਈ ਜੀ?
ਅਸੀਂ ਬਠਿੰਡਾ ਤੋਂ ਆਏ ਆ ਜੀ।
ਬਠਿੰਡੇ, ਠੀਕ ਹੈ।
ਤੇ
ਬਾਈ, ਤੁਹਾਨੂੰ ਕੀ ਕੀ ਵਧੀਆ, ਕੀ ਚੀਜ਼ ਵਧੀਆ ਲੱਗੀ ਇਹਦੇ ਚ ਵੀ ਇੱਥੇ ਘੁੰਮਣ ਆਏ ਹੋ?
ਅ ਜੈਸਲਮੇਰ ਜਿਹੜੀ ਜਗ੍ਹਾ ਹੈ ਘੁੰਮਣ ਵਾਸਤੇ ਇੱਕ ਬਹੁਤ ਵਧੀਆ ਟੂਰਿਸਟ ਸਪੌਟ ਹੈ ਜੀ।
ਜੀ ਜੀ ਬਾਈ,
ਤੇ ਰਾਜਸਥਾਨ ਦੇ ਜਿਹੜੇ ਲੋਕ ਨੇ ਬੜੇ ਵਧੀਆ ਲੋਕ ਨੇ।
ਆ ਜਾਓ ਮਾੜਾ ਜਿਹਾ ਘੁੰਮਦੇ ਬਾਈ। ਬਾਈ, ਇਹ ਪਿੰਡ ਬਾਰੇ ਸਾਨੂੰ ਜ਼ਰੂਰ ਜਾਣਕਾਰੀ ਦਿਓ, ਕੀ ਚੱਕਰ ਹੈ ਇਹ ਪਿੰਡ ਦੇ?
ਤੇ
ਕਹਿੰਦੇ ਵੀ ਇੱਥੇ ਭੂਤਾਂ ਰਹਿੰਦੀਆਂ, ਬੰਦਾ ਰਾਤ ਨੂੰ ਆ ਨਹੀਂ ਸਕਦਾ।
ਹਾਂਜੀ, ਇਹ ਇਹ ਪਿੰਡ ਜਿਹੜਾ ਹੈਗਾ ਜੀ ਪਾਲੀਵਾਲ ਬ੍ਰਾਹਮਣਾਂ ਦਾ ਸਥਾਪਿਤ ਕੀਤਾ ਹੋਇਆ ਪਿੰਡ ਸੀਗਾ ਜੀ, ਜਿਹੜੇ ਮਾਈਗ੍ਰੇਟ ਹੋ ਕੇ ਪਾਲੀ ਪਿੰਡ ਤੋਂ ਆਏ ਸੀਗੇ।
ਜੀ ਜੀ ਬਾਈ,
ਸਾਰੇ ਪੁਰੋਹਿਤਾਂ ਦੇ ਬ੍ਰਾਹਮਣਾਂ ਦੇ ਘਰ ਸੀਗੇ ਜੀ।
ਠੀਕ ਹੈ ਜੀ।
ਜੋ ਇੱਥੋਂ ਸਾਨੂੰ ਪਤਾ ਲੱਗਿਆ, ਜੋ ਸਾਨੂੰ ਹਿਸਟਰੀ 'ਚ ਇਹਨਾਂ ਨੇ ਦੱਸਿਆ ਹੈਗਾ ਵੀ ਇੱਥੋਂ ਦਾ ਜਿਹੜਾ ਕੋਈ ਰਾਜਾ, ਜਿਹੜਾ ਮਹਾਰਾਜਾ ਸੀ, ਉਹਨੂੰ ਇਹਨਾਂ ਬ੍ਰਾਹਮਣਾਂ ਦੀ ਕੋਈ ਲੜਕੀ ਇੱਕ ਪਸੰਦ ਆ ਗਈ, ਜਿਸ ਦੀ ਉਸਨੇ ਮਤਲਬ ਸ਼ਾਦੀ ਵਾਸਤੇ ਉਹਦੇ ਆਪਦੀ ਮੰਗ ਕੀਤੀ ਉਸ ਲੜਕੀ ਦੀ।
ਜੀ ਜੀ, ਠੀਕ ਠੀਕ ਹੈ ਜੀ।
ਤਾਂ ਉਸ ਗੱਲ ਤੋਂ ਜਿਹੜੇ ਇੱਥੋਂ ਦੇ ਪਰਿਵਾਰ ਸੀਗੇ ਉਹਨਾਂ ਨੇ ਉਸ ਗੱਲ ਨੂੰ ਡਿਨਾਈ ਕਰਤਾ ਵੀ ਅਸੀਂ ਇਹ ਕੰਮ ਨਹੀਂ ਕਰਾਂਗੇ ਜਾਂ ਲੜਕੀ ਅਸੀਂ ਇਸ ਪਰਿਵਾਰ 'ਚ ਨਹੀਂ ਦੇ ਸਕਦੇ ਕਿਉਂਕਿ ਅਸੀਂ ਬ੍ਰਾਹਮਣ ਪਰਿਵਾਰ ਨਾਲ ਸੰਬੰਧਿਤ ਹਾਂ।
ਜੀ।
ਤਾਂ ਉਹਦੇ ਉਹਨਾਂ ਨੇ ਰਾਜੇ ਨਾਲ ਜਦੋਂ ਜਵਾਬ ਦਿੱਤਾ ਤਾਂ ਉਹ ਰਾਤੋਂ ਰਾਤ ਇਸ ਪਿੰਡ ਨੂੰ ਕਹਿੰਦੇ ਖਾਲੀ ਕਰ ਗਏ। ਚੁਰਾਸੀ ਪਿੰਡ ਸੀਗੇ ਇੱਥੇ, ਜਿਹੜੇ ਚੁਰਾਸੀ ਪਿੰਡ ਸੀਗੇ।
ਚੁਰਾਸੀ ਪਿੰਡ। ਆ ਦੇਖੋ ਜੀ, ਕੈਮਰਾਮੈਨ ਵੀਰ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਇੱਧਰ ਆ ਜਿਹੜੇ ਜਗ੍ਹਾ ਦਿਖਾਵਾਂਗੇ, ਚੁਰਾਸੀ ਪਿੰਡ ਹੈ ਜੀ, ਪੂਰਾ ਚਾਰੇ ਪਾਸੇ ਟਿੱਬਿਆਂ ਦੇ ਵਿੱਚ ਘਿਰੇ ਹੋਏ ਪਿੰਡ ਹੈ ਇਹ। ਮਤਲਬ ਇੱਥੇ ਕੋਈ ਅੱਜ ਕੱਲ ਕੋਈ ਇੱਥੇ ਰਹਿ ਨਹੀਂ ਰਿਹਾ, ਬਿਲਕੁਲ ਖੰਡਰ ਹੋ ਚੁੱਕੀ ਹੈ। ਬਾਈ, ਆਹ ਜਿਹੜੀ ਚੀਜ਼ ਹੈ ਇਹ ਪੱਥਰਾਂ ਦੀ ਬਣਾਈ ਹੋਈ ਸੀ ਨਾ, ਇਹ ਉਹ ਆਉਂਦੇ ਨਹੀਂ ਬਾਈ ਇਹ?
ਇਹ ਪਿੰਡ ਨੂੰ ਇੱਕ ਤਰ੍ਹਾਂ ਦਾ ਕਹਿੰਦੇ ਸ਼ਰਾਪ ਦਿੱਤਾ ਹੋਇਆ ਜੀ ਵੀ ਇਸ ਪਿੰਡ ਵਿੱਚ ਦੁਬਾਰਾ ਕੋਈ ਆ ਕੇ ਵਸੋਂ ਨਹੀਂ ਹੋਊਗੀ, ਕੋਈ ਘਰ ਇੱਥੇ ਰਹੂਗਾ ਨਹੀਂ।
ਠੀਕ ਹੈ ਜੀ।
ਤੇ ਵਾਕਈ 'ਚ ਹੀ ਇਹ ਉੱਨੀਵੀਂ ਸਦੀ ਦੇ ਵਿੱਚ ਜਦੋਂ ਇਹ ਪਿੰਡ ਖਾਲੀ ਹੋਇਆ ਹੈ, ਉਦੋਂ ਬਾਅਦ ਇੱਥੇ ਆ ਕੇ ਕਿਸੇ ਵੀ ਬੰਦੇ ਦਾ ਇੱਥੇ ਵਾਸ ਨਹੀਂ ਹੋਇਆਗਾ।
ਜੀ ਜੀ ਜੀ।
ਇਹ ਪਿੰਡ ਦੁਬਾਰਾ ਵਸਿਆ ਨਹੀਂ, ਉਸੇ ਤਰ੍ਹਾਂ ਦਾ ਉਜਾੜ ਪਿੰਡ ਇਹ ਇਸ ਤਰ੍ਹਾਂ ਦਾ ਉਸ ਤਰ੍ਹਾਂ ਉਦੋਂ ਉਹ ਤੋਂ ਲੈ ਕੇ ਹੁਣ ਤੱਕ ਉਵੇਂ ਪਿਆ ਹੋਇਆ ਜੀ। ਇਹ ਘਰ ਉਦੋਂ ਦੇ ਉਵੇਂ ਸਟਰਕਚਰ ਉਵੇਂ ਖੜੇ ਹੈ ਜੀ, ਤੇ ਬੇਆਬਾਦ ਪਿੰਡ, ਬੇਜਾਨ ਪਿੰਡ ਉਵੇਂ ਅੱਜ ਇਹ ਖੜਾ ਜੀ ਆਪਣੇ ਕੋਲ।
ਕਿੰਨੇ ਕੁ ਬਾਈ, ਕਿੰਨੇ ਟੋਟਲ ਘਰ ਹੈਗੇ? ਜਿਵੇਂ ਤੁਸੀਂ ਕਹਿੰਦੇ ਚੁਰਾਸੀ ਪਿੰਡ ਸੀਗੇ ਹਨਾ ਜੀ?
ਦੇਖੋ, ਘਰਾਂ ਦੀ ਆਬਾਦੀ ਬਾਰੇ ਤਾਂ ਸਾਨੂੰ ਪੁਖਤਾ ਜਾਣਕਾਰੀ ਨਹੀਂ ਹੈ, ਪਰ ਦੇਖੋ ਚੁਰਾਸੀ ਪਿੰਡ ਤਾਂ ਆਬਾਦੀ ਬਹੁਤ ਘਰ ਹੋ ਜਾਂਦੇ ਨੇ ਜੀ।
ਜੀ ਜੀ, ਬਹੁਤ ਜ਼ਿਆਦਾ ਆਉਂਦੀ ਹੈ ਜੀ।
ਤਾਂ ਰਾਤੋਂ ਰਾਤ ਦੇਖੋ ਇੱਕ ਇਸ ਤਰ੍ਹਾਂ ਚੁਰਾਸੀ ਪਿੰਡਾਂ ਦਾ ਉਜਾੜਾ ਹੋ ਜਾਣਾ ਬਹੁਤ ਵੱਡੀ ਗੱਲ ਹੈ।
ਤੇ
ਤੇ ਬਾਈ ਇਹ ਭੂਤਾਂ ਦਾ ਕਿੰਨਾ ਕੁ ਸੱਚ ਹੈ? ਲੋਕ ਕਹਿੰਦੇ ਵੀ ਭੂਤਾਂ ਇੱਥੇ ਬੰਦੇ ਨੂੰ ਰਾਤ ਨੂੰ ਆਉਣ ਨਹੀਂ ਦਿੰਦੀਆਂ, ਟਿਕਣ ਨਹੀਂ।
ਦੇਖੋ, ਇਸ ਬਾਰੇ ਤਾਂ ਅਲੱਗ-ਅਲੱਗ ਲੋਕਾਂ ਦੀਆਂ ਅਲੱਗ-ਅਲੱਗ ਵਿਚਾਰਧਾਰਾ ਨੇ ਜੀ, ਅਲੱਗ-ਅਲੱਗ ਰੁਖ ਨੇ।
ਜੀ।
ਕੋਈ ਲੋਕ ਕਹਿ ਰਹੇ ਨੇ ਵੀ ਵਾਕਈ ਇੱਥੇ ਰਾਤ ਨੂੰ ਭੂਤ ਪ੍ਰੇਤ ਸਾਨੂੰ ਦਿਖਦੇ ਆ ਜਾਂ ਅਸੀਂ ਦੇਖੇ ਆ, ਤਾਂ ਹੀ ਇਹ ਸ਼ਾਇਦ ਪਿੰਡ ਨਹੀਂ ਵਸਦਾਗਾ।
ਜੀ।
ਤੇ ਜਿਹੜੇ ਦੂਸਰੇ ਤਰਕਸ਼ੀਲ ਲੋਕ ਨੇ ਜਾਂ ਕੁਛ, ਉਹ ਇਹਨਾਂ ਗੱਲਾਂ ਨੂੰ ਡਿਨਾਈ ਕਰਦੇ ਨੇ।
ਜੀ।
ਉਹ ਕਹਿੰਦੇ ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਇਹ ਸਿਰਫ ਅਫਵਾਹਾਂ ਫੈਲਾਈਆਂ ਗਈਆਂ ਜੀ।
ਓਕੇ ਜੀ, ਕਿਉਂਕਿ ਤਰਕਸ਼ੀਲ ਤਾਂ ਅਹ, ਜ਼ਿਆਦਾਤਰ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੇ। ਪਰ ਤੁਸੀਂ ਬਾਈ ਤੁ- ਤੁਹਾਡਾ ਕੀ ਅਹ, ਸੋਚ, ਤੁਹਾਡੀ ਸੋਚ ਕੀ ਹੈ ਜੀ?
ਬਿਲਕੁਲ ਜੀ। ਦੇਖੋ, ਅਸੀਂ ਤਾਂ ਅੱਜ ਦਿਨ ਦੇ ਟਾਈਮ ਆਏ ਆ ਜੀ ਤੇ ਸਾਡਾ ਪਹਿਲਾ ਐਕਸਪੀਰੀਅੰਸ ਹੈ, ਤਾਂ ਹਜੇ ਅਸੀਂ ਵੀ ਜਾਣਕਾਰੀ ਇਸ ਬਾਰੇ ਇਕੱਠੀ ਕਰ ਰਹੇ ਹਾਂ।
ਜੀ। ਠੀਕ ਹੈ ਜੀ।
ਸਾਡੇ ਕੋਲ ਵੀ ਕੋਈ ਪੁਖਤਾ ਜਾਣਕਾਰੀ ਨਹੀਂ ਹੈ, ਪਰ ਸਾਨੂੰ ਅੱਜ ਤੱਕ ਇਹੋ ਜਿਹੀ ਕੋਈ ਇੱਥੇ ਕੋਈ ਗੱਲ ਮਹਿਸੂਸ ਨਹੀਂ ਹੋਈਗੀ।
ਜੀ। ਬਾਈ ਪਿੰਡ ਦਿਖਾ ਸਕਦੇ ਹੋ ਸਾਨੂੰ?
ਹਾਂਜੀ ਹਾਂ, ਆਓ ਜੀ, ਤੁਸੀਂ ਵੀ ਦੇਖੋ ਨਾਲ ਸਾਡੇ ਪਿੰਡ।
ਹਾਂਜੀ ਹਾਂਜੀ, ਅਸੀਂ ਫਸਟ। ਲਓ ਵੀ ਦੋਸਤੋ, ਜਿਹੜੀ ਤੁਸੀਂ ਲੋਕੇਸ਼ਨ ਦੇਖ ਰਹੇ ਹੋ ਜੀ, ਇੱਥੇ ਭੂਤਾਂ, ਲੋਕ ਕਹਿੰਦੇ ਭੂਤਾਂ ਰਹਿੰਦੀਆਂ ਤੇ ਲੋਕ ਇੱਥੇ ਡਰਦੇ ਆ ਜੀ। ਆਉਣ ਤੋਂ ਪਹਿਲਾਂ ਬਹੁਤ ਹੀ ਲੋਕ ਨੂੰ ਡਰ ਲੱਗਦਾ ਵੀ ਪਤਾ ਨਹੀਂ। ਇਹ ਸਾਰਾ ਪਿੰਡ ਜਿਹੜਾ ਉਜੜਿਆ ਹੋਇਆ ਜੀ, ਸਾਰਾ ਪਿੰਡ ਉਜੜ ਗਿਆ ਸੀਗਾ ਜੀ। ਇੱਥੋਂ ਦੀ ਤਕਰੀਬਨ ਪਚਾਸੀ ਚੁਰਾਸੀ ਤੋਂ ਪਚਾਸੀ ਪਿੰਡ ਸੀ ਤੇ ਡੇਢ ਲੱਖ ਵੋਟ ਸੀਗੀ ਜੀ। ਤੁਹਾਨੂੰ ਸਾਰੀ ਵੀਡੀਓ ਦਾ ਸੱਚ ਦੱਸਾਂਗੇ, ਪੂਰੀ ਵੀਡੀਓ ਨਾਲ ਜੁੜੇ ਰਹੋ, ਕੀ ਸੱਚ ਸੀ ਇਹ ਅਸੀਂ ਤੁਹਾਨੂੰ ਸਭ ਤੋਂ ਪਹਿਲਾਂ ਇਹ ਲੋਕੇਸ਼ਨ ਦਿਖਾਈ ਹੈ ਜੀ, ਫਿਰ ਅਸੀਂ ਤੁਹਾਨੂੰ ਪਿੰਡ ਦਾ ਨਾਂ ਦੱਸਾਂਗੇ। jasilmair ਤੋਂ ਅੱਗੇ ਪਿੰਡ ਹੈ ਇਹ। ਸਾਰੀ ਇੱਥੋਂ ਦੀ ਜੋ ਇਤਿਹਾਸ ਹੈ, ਤੁਸੀਂ ਲੋਕੇਸ਼ਨ ਦੇਖ ਰਹੇ ਹੋ, ਇੱਥੋਂ ਦੇ ਘਰ ਸਾਰੇ ਖੰਡਰ ਹੋ ਚੁੱਕੇ ਹੈ। ਜਿਹੜੇ ਬ੍ਰਾਹਮਣ ਪਰਿਵਾਰ ਸੀਗੇ, ਇਹ ਲੋਕੇਸ਼ਨ ਨੂੰ ਛੱਡ ਕੇ ਰਾਤੋਂ ਰਾਤ ਇੱਥੋਂ ਗਾਇਬ ਹੋ ਗਏ ਸੀਗੇ ਜੀ। ਰਾਜੇ ਨੇ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਪਰਿਵਾਰ ਰਾਜੇ ਨੂੰ ਮਿਲਿਆ ਨਹੀਂ, ਕਿਉਂਕਿ ਰਾਜੇ ਨੇ ਇੱਕ ਹੀ ਗਲਤੀ ਕੀਤੀ ਸੀ ਵੀ ਉਹ ਬ੍ਰਾਹਮਣਾਂ ਦੀ ਕੁੜੀ ਨਾਲ ਵਿਆਹ ਕਰਾਉਣ ਨੂੰ ਵਿਆਹ ਕਰਾਉਣਾ ਚਾਹੁੰਦਾ ਸੀ, ਪਰ ਬ੍ਰਾਹਮਣਾਂ ਨੇ ਜਵਾਬ ਦੇ ਦਿੱਤਾ ਤੇ ਬ੍ਰਾਹਮਣ ਰਾਤੋਂ ਰਾਤ ਇੱਥੋਂ ਨਿਕਲ ਗਏ ਸੀ, ਜੋ ਹਜੇ ਤੱਕ ਇਹ ਚੀਜ਼ ਦਾ ਰਹੱਸ ਬਣਿਆ ਹੋਇਆ ਹੈ, ਕਿਉਂਕਿ ਇਹ ਚੀਜ਼ ਕਿਸੇ ਨੂੰ ਨਹੀਂ ਪਤਾ ਵੀ ਉਹ ਕਿੱਥੇ ਗਏ ਹੋਏ ਆ ਤੇ ਕਿੱਥੇ ਗਏ ਆ। ਪੂਰੀ ਵੀਡੀਓ ਨਾਲ ਜੁੜੇ ਰਹੋ, ਸਾਨੂੰ ਦਿਖਾਵਾਂਗੇ ਜੀ ਇਹ ਪੂਰਾ ਪਿੰਡ। ਲਓ ਵੀ ਦੋਸਤੋ, ਜਿਵੇਂ ਤੁਹਾਨੂੰ ਅਸੀਂ ਦਿਖਾਇਆ ਸੀਗਾ, ਇੱਥੇ ਆਪਾਂ ਕਹਿ ਸਕਦੇ ਹਾਂ ਬਾਈ ਜੀ ਨੇ ਸਾਨੂੰ ਜਿੰਨੀ ਕੁ ਵੀ ਜਾਣਕਾਰੀ ਦਿੱਤੀ ਵੀ ਚੁਰਾਸੀ ਪਚਾਸੀ ਪਿੰਡਾਂ ਦੇ ਵਿੱਚ ਪਿੰਡ ਸੀਗੇ, ਚੁਰਾਸੀ ਤੋਂ ਪਚਾਸੀ, ਤੇ ਡੇਢ ਲੱਖ ਇੱਥੋਂ ਦੀ ਵੋਟ ਸੀਗੀ ਜੀ। ਡੇਢ ਲੱਖ ਵੋਟ ਇੱਕ ਰਾਜੇ ਦੀ ਗਲਤੀ ਕਰਕੇ, ਤੁਸੀਂ ਕਹਿ ਸਕਦੇ ਹੋ ਵੀ ਰਾਜੇ ਦੇ ਆਪਦੀ ਗਲਤੀ ਕਰਕੇ ਡੇਢ ਲੱਖ ਬੰਦਾ ਆਪਣੇ ਨਾਲੋਂ ਤੋੜ ਲਿਆ। ਕਿਵੇਂ ਤੋੜਿਆ? ਕਿਉਂਕਿ ਹਰ ਬੰਦਾ ਆਪਦੀ ਇੱਜ਼ਤ ਚਾਹੁੰਦਾ ਹੈ। ਕਿਉਂਕਿ ਜਦੋਂ ਉਹ ਰਾਜੇ ਨੇ ਉਹਨਾਂ ਕੋਲੋਂ ਆ ਕੇ, ਬ੍ਰਾਹਮਣ ਕੋਲੋਂ ਆ ਕੇ ਕੁੜੀ ਲਈ ਵਿਆਹ ਲਈ ਮੰਗ ਕੀਤੀ, ਤਾਂ ਉਹਨਾਂ ਨੇ ਸਾਫ਼ ਇਨਕਾਰ ਦੇ ਕਰਤਾ ਵੀ ਅਸੀਂ ਬਈ ਆਪਦੀ ਕੁੜੀ ਦਾ ਰਿਸ਼ਤਾ ਰਾਜੇ ਨਾਲ ਨਹੀਂ ਕਰਨਾ। ਕਿਉਂਕਿ ਹਰ ਬੰਦੇ ਨੂੰ ਹੁੰਦਾ ਵੀ ਅੱਜ ਰਾਜਾ ਇੱਥੇ ਸਾਥੋਂ ਕੁੜੀ ਦੀ ਮੰਗ ਕਰ ਰਿਹਾ ਹੈ, ਕੱਲ ਨੂੰ ਹੋਰ ਇਹਨੇ ਹੋਰ ਕੁੜੀਆਂ ਦੀ ਮੰਗ ਕਰਨੀ ਹੈ। ਤਾਂ ਮਤਲਬ ਉਸ ਟਾਈਮ ਜੇ ਕਿਹਾ ਜਾਵੇ ਤਾਂ ਜਿਹੜੇ ਬ੍ਰਾਹਮਣ ਅੱਜ ਵੀ ਕੱਲ ਵੀ ਮਤਲਬ ਉਹਨਾਂ ਨੂੰ ਅਣਖੀ ਮੰਨਿਆ ਜਾਂਦਾ ਹੈ।
ਇੱਜ਼ਤਦਾਰ ਮੰਨਿਆ ਜਾ ਸਕਦਾ ਹੈ, ਕਹਿੰਦੇ ਵੀ ਉਹਨੂੰ ਇੱਜ਼ਤਦਾਰ ਬੰਦੇ ਹੁੰਦੇ ਆ। ਤਾਂ ਉਹਨਾਂ ਨੇ ਮਤਲਬ ਆਪਦਾ ਪਿੰਡ, ਆਪਦਾ ਘਰ-ਬਾਰ, ਆਪਦੀ ਜੋ ਵੀ ਅਹ, ਕਹਿ ਸਕਦੇ ਆ ਵੀ ਪ੍ਰਾਪਰਟੀ, ਜੋ ਵੀ ਸਾਜੋ ਸਮਾਨ ਆਪਦਾ ਲੈ ਕੇ ਇੱਥੋਂ ਨਿਕਲ ਗਏ ਸੀ। ਤੇ ਇਹ ਤੁਸੀਂ ਦੇਖਦੇ ਹੋ ਘਰ ਬਣੇ ਹੋਏ ਆ ਪੱਥਰਾਂ ਦੇ, ਤੇ ਇਹ ਘਰ ਬਾਈ ਜੀ ਉਹਨਾਂ ਨੇ ਛੱਡ ਕੇ ਬਿਲਕੁਲ ਇੱਥੋਂ ਚਲੇ ਗਏ ਸੀ। ਕਿਉਂਕਿ ਅਸੀਂ ਤੁਹਾਨੂੰ ਹੋਰ ਦੱਸਣਾ ਚਾਹੁੰਦੇ ਹਾਂ, ਕਿਸੇ ਵੀ ਵੀਰ ਨੇ ਇੱਥੇ ਘੁੰਮਣ ਆਉਣਾ ਹੈ ਤਾਂ ਤੁਹਾਨੂੰ ਕਿਸੇ ਵੀ ਅਹ, ਜਿਹੜਾ ਆਪਾਂ ਕਹਿੰਦੇ ਆ ਵੀ ਆਪਾਂ ਨੂੰ ਜਾਣਕਾਰੀ ਦਿੰਦੇ ਆ, ਉਹਨਾਂ ਦੀ ਕੋਈ ਜਾਣਕਾਰੀ ਲੈਣ ਦੀ ਲੋੜ ਨਹੀਂ। ਇੱਥੇ ਸਾਰਾ ਕੁਝ ਲਿਖਿਆ ਹੋਇਆ ਹੈ, ਵੀਡੀਓ ਦੇਖ ਸਕਦੇ ਹੋ। YouTube channel ਵਾਲਿਆਂ ਵਾਸਤੇ ਇਹ ਜ਼ਰੂਰ ਨੌਲੇਜ ਹੈ ਵੀ ਆਉਣ ਤੋਂ ਪਹਿਲਾਂ ਤੁਹਾਡਾ ਫੋਨ ਚੈੱਕ ਕੀਤਾ ਜਾਂਦਾ ਹੈ। ਜੇ ਤੁਸੀਂ ਬਲੌਗਰ ਹੋ ਤਾਂ ਤੁਸੀਂ ਕਿਸੇ ਨੂੰ ਨਾ ਕਹੋ ਵੀ ਅਸੀਂ ਬਲੌਗਰ ਹਾਂ, ਕਿਉਂਕਿ ਬਲੌਗਰ ਨੂੰ ਪੰਜ ਹਜ਼ਾਰ ਰੁਪਏ ਜੁਰਮਾਨਾ ਬਾਈ ਜੀ ਇਹ ਪਾਉਂਦੇ ਆ। ਪੰਜ ਹਜ਼ਾਰ ਰੁਪਏ ਜੁਰਮਾਨਾ ਭਰਨਾ ਹਰ ਬੰਦੇ ਲਈ ਬਹੁਤ ਮੁਸ਼ਕਲ ਹੈ। ਇਹ ਪਿੰਡ ਬਾਈ ਆਪਾਂ ਤੁਹਾਨੂੰ ਦਿਖਾਈਏ ਤਾਂ ਸਾਰਾ ਦਿਨ ਇੱਕ ਦਿਨ ਦੇ ਵਿੱਚ ਕੀ ਕੀ ਤਿੰਨ ਦਿਨਾਂ ਦੇ ਵਿੱਚ ਵੀ ਇਹ ਪਿੰਡ ਆਪਾਂ ਨਹੀਂ ਦਿਖਾ ਸਕਦੇ ਤੁਹਾਨੂੰ, ਕਿਉਂਕਿ ਐਡਾ ਵੱਡਾ ਪਿੰਡ ਹੈ। ਤੁਸੀਂ ਦੇਖੋ ਵੀ ਡੇਢ ਲੱਖ ਵੋਟ ਹੋਵੇ ਜਿਹੜੇ ਪਿੰਡ ਦੀ, ਤੇ ਚੁਰਾਸੀ ਤੋਂ ਪਚਾਸੀ ਪਿੰਡ ਵਸੇ ਹੋਣ, ਰਾਤੋਂ ਰਾਤ ਗਾਇਬ ਹੋ ਗਏ। ਇਦੋਂ ਵੱਡੀ ਕਮਾਲ ਦੀ ਗੱਲ ਆਪਾਂ ਕਹਿ ਹੀ ਨਹੀਂ ਸਕਦੇ ਵੀ ਹੋ ਹੀ ਨਹੀਂ ਸਕਦੀ ਵੀ ਇਦੋਂ ਵੱਡੀ ਕਮਾਲ ਵਾਲੀ ਗੱਲ ਹੈ। ਸੋ ਇਹ ਜਿਹੜਾ ਪਿੰਡ ਹੈ ਬਾਈ, ਗਾਹਾਂ ਜਾ ਕੇ ਹੋਰ ਮੰਦਿਰ ਵੀ ਬਣੇ ਹੋਏ ਆ, ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰੋ, ਤੁਸੀਂ ਸਾਡੇ ਹੋਰ ਬਲੌਗਾਂ ਦੇ ਵਿੱਚ ਬਹੁਤ ਕੁਝ ਦੇਖੋਗੇ। ਆ ਸਾਹਮਣੇ ਦੇਖ ਰਹੇ ਹੋ ਤੁਸੀਂ ਜੀ, ਇੱਥੇ ਕਮਰੇ ਬਣੇ ਹੁੰਦੇ ਸੀਗੇ ਜੀ ਪੱਥਰਾਂ ਦੇ, ਬਿਲਕੁਲ ਘਰ ਇਹ ਖੰਡਰ ਹੋ ਚੁੱਕੇ ਹੈ। ਠੀਕ ਹੈ ਜੀ, ਆਹ ਦੇਖੋ। ਸੋ ਆਪਾਂ ਕਹਿ ਸਕਦੇ ਹਾਂ ਵੀ ਕਦੇ ਵੀ ਇਹੋ ਜਿਹੀ ਗਲਤੀ ਨਾ ਕਰੋ ਜਿਹੜੀ ਗਲਤੀ ਆਪਾਂ ਕਿਸੇ ਦੇ ਵੀ ਸਾਹਮਣੇ ਆਵੇ। ਜਿਹੜੀ ਇੱਕ ਰਾਜੇ ਨੇ ਗਲਤੀ ਕੀਤੀ, ਉਹਦੇ ਉਹਨੂੰ ਇਸ ਚੀਜ਼ ਦਾ ਹਰਜਾਨਾ ਭੁਗਤਣਾ ਪਿਆ। ਜਿਵੇਂ ਤੁਹਾਨੂੰ ਅਸੀਂ ਘਰ ਦਿਖਾਉਂਦੇ ਹਾਂ ਹੋਰ ਅੱਗੇ ਜਾ ਕੇ। ਆ ਦੇਖੋ ਜੀ, ਆ ਬਾਈ ਜੀ ਨਾਲ ਵੀ ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਰ, कैसे हो?
जी कैसे भाजी?
बढ़िया बढ़िया जी। सर कहाँ से हो?
तो यार मैं तो क्या यार,
ओके ओके जी, एक मिनट सर, सर वीडियो बना रहे हैं यार। ये यहाँ का जो बोल रहे हैं कि यहाँ राजा था, है ना, मतलब उनसे वो शादी के लिए बोल रहा था, उसके लिए जो हिंदू परिवार था उन्होंने ये छोड़ दिया, बिल- बिल्कुल सच है?
ऐसा सुनने में तो यही आता है यार। दो कहानियां हैं, दो कहानियां प्रचलित है।
जी आता है ना। हाँ जी जी,
एक तो राजा वाली है, दूसरा ऐसा कहते हैं अचानक से यहाँ भूकंप वगैरह आया, बहुत अकाल पड़ा था, तो यहाँ पे जो गांव रहता था वो सडनली खाली हो गया, किसी को पता नहीं चला वो कहाँ गया।
ओके जी जी सर, यहाँ ये भी है कि अ, यहाँ भूत रहते हैं, आदमी को मार देते हैं, आदमी यहाँ आ जाता जा, आ तो जाता है लेकिन वापस नहीं जाता।
भूत वाला तो हमने नहीं भूत वाला तो हमने नहीं सुना यार, मैं तो चार पांच बार आ चुका हूँ। बट ये है कि गायब हो गए, ये सस्पिशियस है, लोग कहाँ गए किसी को नहीं पता है।
हाँ, ਲੋਕ ਗਾਇਬ ਹੋ ਗਏ, ਪਤਾ ਹੀ ਨਹੀਂ ਲੱਗਿਆ ਜੀ।
सरप्राइज ये है कि वो गायब हो गए, वो उनकी कहानी है कि वो गायब हो गए, किसी को पता भी नहीं चला, पाँव के निशान भी नहीं मिले किसी को।
ਸਰ ਵਿੱਚ ਤਾਂ ਇਹ ਵੀ ਕਹਿ ਰਹੇ ਆ ਵੀ ਉਹ ਗਾਇਬ ਨਹੀਂ ਹੋਏ ਸੀਗੇ ਜੀ, ਜਦੋਂ ਉਹਨਾਂ ਦੇ ਰਾਜੇ ਨੇ ਉਹਨਾਂ ਨੂੰ ਕਿਹਾ ਵੀ ਤੁਹਾਡੀ ਅਸੀਂ ਕੁੜੀ ਨਾਲ ਵਿਆਹ ਕਰਾਉਣਾ ਹੈ, ਮ- ਹਿੰਦੂਆਂ ਦੀ ਬ੍ਰਾਹਮਣਾਂ ਦੀ ਕੁੜੀ ਨਾਲ, ਤਾਂ ਮਤਲਬ ਰਾਤੋਂ ਰਾਤ ਉਹ ਪਿੰਡ ਛੱਡ ਛੱਡ ਕੇ ਚਲੇ ਗਏ ਸੀਗੇ।
ਇਹ ਇਹ ਵੀ ਸੱਚ ਹੈ ਜੀ, ਇਹੀ ਸੱਚ ਹੈ, ਕਿਉਂਕਿ ਆਪਾਂ ਕਹਿ ਸਕਦੇ ਵੀ ਹਿੰਦੂ ਕੋਈ ਵੀ ਹੈ, ਹਰ ਬੰਦੇ ਨੂੰ ਆਪਣੀ ਇੱਜ਼ਤ ਪਿਆਰੀ ਹੁੰਦੀ ਹੈ।
यही यही सच है कहानी, यही यही कहानी थी।
ਕਿਉਂਕਿ ਇਹ ਬਈ ਉਸ ਟਾਈਮ ਰਾਜਾ ਧੱਕੇ ਕਰਦੇ ਸੀਗੇ, ਰਾਜੇ ਇਹ ਸੀਗੇ ਵੀ ਜਿਹੜੀ ਉਹਨਾਂ ਨੂੰ ਕੁੜੀ ਪਸੰਦ ਸੀ ਉਹ ਚੱਕ ਲਿਆਉਂਦੇ ਸੀ, ਹਨਾ? ਬਿਲਕੁਲ ਜੀ। ਇਹ ਸਾਡੇ ਜਿਹੜੀ ਅੱਗੇ ਮੰਦਿਰ ਬਣੇ ਹੋਏ, ਇਹ ਇਹ ਇਹਨਾਂ ਦੀ ਕੀ ਹੋਇਆ ਇਤਿਹਾਸ ਕੀ ਹੈ ਜੀ?
उन्होंने रिस्टोर किया बाद में दिखाने के लिए कि कैसे राजा रहता था।
ਅੱਛਾ, ਇਹਨਾਂ ਦੇ ਇੱਥੇ ਵੀਡੀਓ ਬਣਾ ਸਕਦੇ ਆਪਾਂ? ਕੋਈ ਇੱਥੇ ਕੋਈ ਮਤਲਬ ਰੋਕ ਟੋਕ ਨਹੀਂ?
मेरे हिसाब से तो कोई दिक्कत नहीं, आप जाइए वीडियो।
ਲਓ ਜੀ, ਇਹ ਬਾਈ ਜੀ ਨੇ ਦੱਸਿਆ ਵੀ ਇੱਥੇ ਜਿਹੜੀ ਹਿੰਦ ਆਪਣਾ ਰਾਜਾ ਸੀਗਾ, ਉਹ ਇੱਥੋਂ ਦੀ ਕਿਸੇ ਕੁੜੀ ਨੂੰ ਬ੍ਰਾਹਮਣਾਂ ਦੀ ਕੁੜੀ ਨਾਲ ਧੱਕੇ ਨਾਲ ਵਿਆਹ ਕਰਾਉਣ ਲਈ ਆਇਆ ਸੀਗਾ, ਪਰ ਬ੍ਰਾਹਮਣਾਂ ਨੇ ਉਸ ਕੁੜੀ ਨੂੰ ਵਿਆਹ ਕੁੜੀ ਨੂੰ ਰਾਜੇ ਨਾਲ ਵਿਆਹ ਕਰਨ ਤੋਂ ਸਾਫ਼ ਇਨਕਾਰ ਕਰਤਾ, ਜਿੱਥੋਂ ਕਿ ਉਹਨਾਂ ਨੇ ਰਾਤੋਂ ਰਾਤ ਇਹ ਘਰ ਛੱਡ ਕੇ ਇੱਥੋਂ ਚਲੇ ਗਏ। ਹੁਣ ਤੁਹਾਨੂੰ ਅਸੀਂ ਆਹ ਦਿਖਾਉਂਦੇ ਹਾਂ ਜੀ, ਇਹ ਜਿਹੜੀ ਲੋਕੇਸ਼ਨ ਹੈ ਬਹੁਤ ਹੀ ਘੈਂਟ ਹੈ। ਆਹ ਦੇਖੋ ਜੀ, ਇਹ ਟੂਟੀਆਂ ਟਾਟੀਆਂ ਲੱਗੀਆਂ ਹੋਈਆਂ, ਜਿਵੇਂ ਆਪਾਂ ਕਹਿੰਦੇ ਹਾਂ ਬਾਥਰੂਮ ਆ, ਤਾਂ ਇਹ ਰੂਮ ਹੈ, ਇਹ ਬੰਦ ਹੈ ਜੀ। ਇੱਥੇ ਕਹਿੰਦੇ ਵੀ ਕੋਈ ਇੱਥੇ ਮਤਲਬ ਭੂਤਾਂ ਭਾਤਾਂ ਵਾਲੀ ਗੱਲ ਹੈ ਜੋ ਉਹਦਾ ਬਿਲਕੁਲ ਹਜੇ ਤੱਕ ਕੋਈ ਕਲੀਅਰ ਨਹੀਂ ਹੋਈ ਵੀ ਭੂਤਾਂ ਵਾਲੀ ਗੱਲ ਸੱਚ ਹੈ ਜਾਂ ਝੂਠੀ ਹੈ। ਆਹ ਦੇਖੋ ਜੀ, ਪਰ ਬਹੁਤ ਵਧੀਆ ਲੋਕੇਸ਼ਨ ਹੈ ਦੇਖਣ ਲਈ। ਜਿਹੜੇ ਸਾਡੇ ਭਰਾ ਦੇਖਣਾ ਚਾਹੁੰਦੇ ਆ, ਉਹਨਾਂ ਨੂੰ ਅਸੀਂ ਇਹ ਕਹਾਂਗੇ ਜ਼ਰੂਰ ਦੇਖ ਕੇ ਜਾਓ। ਆਹ ਦੇਖੋ ਜੀ, ਆਹ ਦੇਖੋ ਜੀ, ਸਾਰਾ ਪਿੰਡ ਬਿਲਕੁਲ ਖੰਡਰ ਹੋ ਚੁੱਕਿਆ ਹੈ। ਇਹ ਜਿਹੜੀ ਲੋਕੇਸ਼ਨ ਹੈ ਦੋਸਤੋ, ਇਹ jasilmair ਤੋਂ ਪੱਚੀ ਕਿਲੋਮੀਟਰ ਹੈ ਜੀ। ਬਹੁਤ ਵਧੀਆ ਲੋਕੇਸ਼ਨ ਹੈ, ਸਾਫ ਸੁਥਰਾ ਰਸਤਾ ਹੈ ਜੀ, ਕੋਈ ਡਰਨ ਵਾਲੀ ਗੱਲਬਾਤ ਨਹੀਂ। ਕਿਸੇ ਵੀ ਵੀਰ ਨੇ ਘੁੰਮਣਾ ਹੈ ਤਾਂ ਇੱਥੇ ਬਾਈ ਜੀ ਜ਼ਰੂਰ ਆਓ। ਤੁਸੀਂ ਆਪਣਾ ਜਿਹੜਾ ਟੂਰ ਹੈ, ਤੁਹਾਡਾ ਟੂਰ ਬੇਕਾਰ ਨਹੀਂ ਜਾਂਦਾ। ਹੋਰ ਤੁਹਾਨੂੰ ਚੀਜ਼ਾਂ ਅਸੀਂ ਦੱਸਾਂਗੇ ਕਿਹੜੀਆਂ ਕਿਹੜੀਆਂ ਚੀਜ਼ਾਂ ਇੱਥੇ ਜਿਹੜੀਆਂ rajstan ਦੇ ਵਿੱਚ ਘੁੰਮਣ ਵਾਲੀਆਂ ਚੀਜ਼ਾਂ ਹੈਗੀਆਂ। ਆ ਲਓ ਜੀ। ਸੋ ਦੋਸਤੋ, ਇੱਥੇ ਸ਼ੂਟਿੰਗਾਂ ਵੀ ਕਾਫੀ ਹੋ ਚੁੱਕੀਆਂ ਹਿੰਦੀ ਫਿਲਮਾਂ ਦੀਆਂ, ਪੰਜਾਬੀ ਫਿਲਮਾਂ ਦੀਆਂ।
ਲਓ ਜੀ, ਬਹੁਤ ਹੀ ਸੋਹਣੀ ਲੋਕੇਸ਼ਨ ਹੈ ਜੀ। ਕਿਸੇ ਵੀ ਭੈਣ ਭਰਾ ਨੇ ਆਉਣਾ ਤਾਂ ਇੱਥੇ ਬਾਈ ਜ਼ਰੂਰ ਆਓ, ਮਨ ਖੁਸ਼ ਹੁੰਦਾ ਇੱਥੇ ਆ ਕੇ। ਲਓ ਜੀ, ਤੁਸੀਂ ਪੜ੍ਹ ਸਕਦੇ ਹੋ। ਸੋ ਬਾਈ ਜੀ, ਜੇ ਤੁਹਾਨੂੰ ਅਸੀਂ ਵੀਡੀਓ ਸਾਰੀ ਦਿਖਾਈਏ ਤਾਂ ਇਹ ਨਹੀਂ ਪਤਾ ਵੀ ਦੋ ਘੰਟੇ ਲੱਗ ਜਾਣਗੇ, ਤਿੰਨ ਘੰਟੇ ਲੱਗ ਜਾਣਗੇ। ਲੋਕੇਸ਼ਨ ਬਹੁਤ ਘੈਂਟ ਹੈ, ਲੋਕੇਸ਼ਨ ਪਿਆਰੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ। ਸੋ ਦੋਸਤੋ, ਇੱਥੇ ਬਹੁਤ ਫਿਲਮਾਂ ਵੀ ਸ਼ੂਟ ਹੋਈਆਂ, ਜਿਵੇਂ ਕੱਚੇ ਧਾਗੇ ਹੋਈ ਹੈ, ਭੂਤਾਂ ਵਾਲੀਆਂ ਫਿਲਮਾਂ ਕਾਫੀ ਹੋਈਆਂ, ਬਾਲੀਵੁੱਡ ਦੇ ਸਟਾਰ ਕਾਫੀ ਇੱਥੇ ਆਏ ਹੈ ਜਿਨ੍ਹਾਂ ਨੇ ਇੱਥੇ ਫਿਲਮਾਂ ਕੀਤੀਆਂ, ਜਿਵੇਂ ਕਿ ਅਜੇ ਦੇਵਗਨ ਦੀ ਮੂਵੀ ਸੀ ਕੱਚੇ ਧਾਗੇ। ਕਾਫੀ ਹਿੰਦੀ ਫਿਲਮਾਂ ਸ਼ੂਟ ਹੋ ਚੁੱਕੀਆਂ, ਹਿੰਦੀ ਗਾਣੇ ਸ਼ੂਟ ਹੋ ਚੁੱਕੇ ਹੈ। ਲੋਕੇਸ਼ਨ ਹੈ ਕਿਉਂਕਿ ਇਹ ਚੀਜ਼ ਨੂੰ ਹਜੇ ਵੀ ਇਹ ਚੀਜ਼ ਦਾ ਜਿਹੜੇ ਵੱਡੀਆਂ ਇੰਡਸਟਰੀ ਵਾਲੇ ਲੋਕ ਆ ਉਹਨਾਂ ਦੇ ਕੰਮ ਆ ਰਹੀਆਂ। ਪਲੇਸ ਬਹੁਤ ਵਧੀਆ, ਲੋਕੇਸ਼ਨ ਬਹੁਤ ਸੋਹਣੀ ਹੈ ਜੀ, ਦੇਖਣ ਵਾਲੀ ਹੈ। ਜਿਹੜੀ ਇੱਥੋਂ ਦੀ ਲੋਕੇਸ਼ਨ ਹੈ, ਇਹਨੂੰ ਆਪਾਂ ਕਹਿ ਸਕਦੇ ਹਾਂ ਵੀ ਇੱਕ ਇੱਕ ਨੰਬਰ ਲੋਕੇਸ਼ਨ ਹੈ। ਤੇ ਪੂਰੀ ਜਿਹੜੀ ਵੀਡੀਓ ਤੁਸੀਂ ਦੇਖੀ ਹੈ, ਆ ਸਾਹਮਣੇ ਗੱਡੀਆਂ ਹੈ ਜੀ, ਠੀਕ ਹੈ। ਮਤਲਬ ਘੱਟੋ ਘੱਟ ਇੱਥੇ ਜੇ ਆਪਾਂ ਦੇਖਿਆ ਜਾਵੇ ਤਾਂ ਡੇਲੀ ਚਾਰ ਪੰਜ ਸੌ ਦੇ ਸੈਲਾਨੀ ਅੰਗਰੇਜ਼ ਵੀ ਆਉਂਦੇ ਆ ਜੀ, ਆਪਣੇ ਪੰਜਾਬੀ ਵੀ ਆਉਂਦੇ ਆ, ਹੋਰ ਸਟੇਟਾਂ 'ਚ ਵੀ ਆਉਂਦੇ ਆ। ਕਿਉਂਕਿ ਇਹ ਜਿਹੜੀ ਚੀਜ਼ ਨੂੰ ਵਾਇਰਲ ਕੀਤਾ ਉਹ ਹੈਗੀ ਜੀ ਯੂਟਿਊਬਰ, ਬਲੌਗਰ। ਬਲੌਗਰਾਂ ਨੇ ਇਹ ਚੀਜ਼ ਨੂੰ ਇੰਨੀ ਕੁ ਮਹੱਤਤਾ ਦੇ ਦਿੱਤੀ ਵੀ ਇਹ ਚੀਜ਼ ਨੂੰ ਕੋਈ ਪਹਿਲਾਂ ਜਾਣਦਾ ਨਹੀਂ ਸੀ, ਤੇ ਅੱਜ ਕੱਲ੍ਹ ਇਹ ਲੋਕ ਇਹ ਜਿੱਥੇ ਦੂਰੋਂ ਦੂਰੋਂ ਆਉਂਦੇ। ਤੇ ਅਸੀਂ ਵੀ ਬਠਿੰਡੇ ਤੋਂ ਸਾਢੇ ਛੇ ਸੌ ਕਿਲੋਮੀਟਰ ਚੱਲ ਕੇ ਆਏ ਹਾਂ ਜੀ। ਤੁਸੀਂ ਲਾ ਲਓ ਵੀ ਸਾਢੇ ਛੇ ਸੌ ਕਿਲੋਮੀਟਰ jasilmair ਹੈ ਤੇ ਪੱਚੀ ਕਿਲੋਮੀਟਰ ਇਹ ਅੱਗੇ ਪੈ ਜਾਂਦਾ ਜੀ।
ਛੇ ਸੌ ਪਝੱਤਰ ਕਿਲੋਮੀਟਰ ਬਾਈ ਜੀ ਇਹ ਅਸੀਂ ਸਫ਼ਰ ਤੈਅ ਕਰਕੇ ਇਹ ਚੀਜ਼ ਨੂੰ ਸਪੈਸ਼ਲ ਦੇਖਣ ਆਏ ਹਾਂ। ਸੋ ਜੇ ਚੀਜ਼ ਦਾ ਧਿਆਨ ਰੱਖਿਆ ਜਾਵੇ, ਇਹਦੀ ਕੇਅਰ ਕੀਤੀ ਜਾਵੇ, ਤਾਂ ਇੱਥੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬਹੁਤ ਹੀ ਜ਼ਿਆਦਾ ਲੋਕ ਇਹ ਚੀਜ਼ ਨੂੰ ਦੇਖਣ ਆਉਣਗੇ। ਸਾਨੂੰ ਤਾਂ ਬਾਈ ਬਹੁਤ ਵਧੀਆ ਲੱਗੀ। ਤੁਸੀਂ ਸਾਹਮਣੇ ਦੇਖ ਰਹੇ ਹੋ ਗੱਡੀਆਂ ਖੜੀਆਂ, ਤੇ ਅਸੀਂ ਵੀ ਆਪਣੇ ਯਾਰਾਂ ਦੋਸਤਾਂ ਨਾਲ ਆਏ ਸੀਗੇ। ਸਾਡੇ ਭਰਾ ਆਏ ਆ ਦੀਪ ਸੁੱਖ, ਚੇਤਨ ਬਾਈ, ਹੈਪੀ ਬਾਈ, ਤੇ ਅਸੀਂ ਵੀ ਜਿੰਨਾ ਕਰਕੇ ਇੱਥੇ ਅੱਜ ਖੜੇ ਆ। ਬਹੁਤ ਸਵਾਦ ਆਇਆ ਭਰਾਵਾਂ ਨਾਲ ਮਤਲਬ ਘੁੰਮਣ ਦਾ। ਇਸ ਤੋਂ ਬਾਅਦ ਅਸੀਂ ਦੇਖ ਲਿਆ ਅਗਲਾ ਵਲੌਗ ਕੀ ਬਣਾਉਣਾ ਹੈ। ਇਸ ਨੂੰ ਅਸੀਂ ਬਣਾਵਾਂਗੇ ਜਲਦੀ ਅਗਲੀ ਵੀਡੀਓ 'ਚ ਵੀ। ਤਦ ਤੱਕ ਇਹ ਵੀਡੀਓ ਨੂੰ ਹੋਰ ਸ਼ੇਅਰ ਕਰ ਦਿਓ ਜੀ ਤੇ ਕਮੈਂਟ ਕਰਕੇ ਦ- ਦੱਸੋ ਕਿਵੇਂ ਲੱਗੀ ਸਾਡੀ ਵੀਡੀਓ ਜੀ। ਧੰਨਵਾਦ ਜੀ।